ਹੋਇਆ ਦੂਜਾ ਲੈ ਕੇ ਤੇ ਗੱਲਾਂ ਟਿਕਾਣੇ ਲੱਗਣੀ ਏ। ਉਹ ਮੈਨੂੰ ਲੱਗਦਾ, ਮੈਨੂੰ ਲੱਗਦਾ ਓਏ, ਉਹ ਮੈਨੂੰ ਲੱਗਦਾ, ਮੈਨੂੰ ਲੱਗਦਾ ਜੱਫਾ ਉਹ ਸਵਾਲ।
5 ਲੱਖ ਦਾ ਫੈਸਲਾ, 5 ਲੱਖ ਦਾ ਫੈਸਲਾ, 5 ਲੱਖ ਦਾ।
ਬਾਬਾ ਮੋਹਨਵੀਰ ਬੱਲ ਕਹਿੰਦਾ ਜੇ ਤੂੰ ਦੁਬਾਰੇ ਰੇਡ ਪਾ ਰਿਹਾ, ਤੈਨੂੰ 50,000 ਦੇ ਰਹੇ ਆ।
ਗੁਰਵਿੰਦਰ ਕਾਂਗੇ ਵਾਲਾ, ਗੁਰਵਿੰਦਰ ਕਾਂਗੇ ਵਾਲਾ, ਗੁਰਵਿੰਦਰ ਤੇ ਕਹਿੰਦੇ ਦੂਜੇ ਪਾਸੇ ਅੰਬਾ ਕਾਂਗੇ ਵਾਲੇ ਤੇ ਮਾਣ ਕਰਦਾ ਸੇਵਾ ਰਾਣਾ। ਆਓ ਸਾਹਮਣੇ ਲੱਗਿਆ ਦਾ ਜੋਰ। ਸ਼ੀਲੂ, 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 ਸ਼ੀਲੂ ਤੇ ਸ਼ੰਕਰ, ਜਹਾਜ਼ ਤੇ ਸ਼ੰਕਰ।
ਕਬੱਡੀ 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 ਕਬੱਡੀ।
ਤੇ ਦੂਜੇ ਪਾਸੇ ਤਿਆਰੇ ਵਾਲਾ ਰਵੀ, ਰਵੀ ਤੇ ਟੱਕੋ ਵਾਲਾ ਫਰੀਦਕੋਟੀ।
ਚੱਲ ਰਿਹਾ ਏ ਸ਼ੀਲੂ, ਆਓ ਸ਼ੀਲੂ, 2.5 ਲੱਖ, 2.5 ਲੱਖ।
ਕੁਝ ਪੈ ਗਿਆ, ਕੁਝ ਬਾਕੀ ਓਏ। ਆ ਕਹਿੰਦੇ ਜਹਾਜ਼ ਉਹ ਭੱਜ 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 ਭੱਜ। ਇਹ ਕਿਹੜਾ ਜਹਾਜ਼? ਉਹ ਜਿਹੜਾ ਬਿਨਾਂ ਏਅਰਪੋਰਟ ਤੋਂ ਲੈਂਡ ਕਰ ਲਿਆ। ਪਰ ਵੱਡੇ ਮੇਲੇ ਤੇ ਇਹ ਪੰਜ ਸਾਹਿਬ ਦਾ ਮੇਲਾ ਚੱਲਦਾ ਮੇਰੇ ਮਿੱਤਰੋ।
ਤਰੀਕ ਦੀ ਤਿੰਨ ਕਬੱਡੀਆਂ ਤੇ 1 ਲੱਖ ਰੁਪਈਆ ਮੋਹਨਵੀਰ ਬਾਲੋੜਾ ਵੱਲੋਂ।
ਆਓ ਕਹਿੰਦੇ ਤਿੰਨ ਕਬੱਡੀਆਂ ਪੈਣਗੀਆਂ ਤੇ 1 ਲੱਖ ਰੁਪਇਆ ਜਾਵੇਗਾ। ਲੱਖ ਲੱਖ ਦੀ ਕੌਡੀ, ਉਹ ਜੱਫਾ ਵੀ ਲੱਖ ਲੱਖ ਦਾ। ਵਿਆਹ ਜਿੰਨਾ ਚਿਰ ਚੜਿਆ ਚੱਲੀਏ ਉਹ ਬੱਲਾਂ ਦੇ Kabaddicup ਦਾ, ਉਹ ਭੁਲੱਥ ਦੇ Kabaddicup ਦਾ। ਅਗਲੀ ਰੇਡ ਕਹਿੰਦੇ ਇਹਦਾ ਮੋਗਾ ਜ਼ਿਲ੍ਹਾ ਹੈ ਮੇਰੇ ਮਿੱਤਰੋ, ਇਹਦਾ ਸਵੀੜਾ ਪਿੰਡ ਹੈ। ਲੋ ਰੋਸ਼ਨ ਕਬੱਡੀ ਪਾ ਰਿਹਾ। ਉਸਤਾਦ ਜੀ ਆ ਜਾਓ।
ਕਬੱਡੀ ਮੈਦਾਨ ਦੇ ਅੰਦਰ ਪੈਂਦੀ ਹੋਈ ਤੇ ਸ਼ੀਲੂ, ਸ਼ੀਲੂ ਦੇ ਹੱਥ ਦੇਖਣ ਦੀ ਕੋਸ਼ਿਸ਼ ਕਰਦਾ ਹੋਇਆ। ਮਾਨ ਨਿਸ਼ਾ ਦਾ ਪੁੱਤਰ ਸੁਰਿੰਦਰ ਸਿੰਘ ਨੂੰ ਮਾਣ ਹੈ ਆਹ ਪੁੱਤਰ ਦੀ ਖੇਡ ਦੇ ਉੱਪਰ ਰੱਖਿਆ ਗਿਆ ਪੈਰ ਦੇ ਉੱਪਰ। ਕਬੱਡੀ ਕਬੱਡੀ ਕਬੱਡੀ, ਆਨ ਹੁੱਲੇ ਹੁਲਾਰੇ।
ਜਾ ਲੈਣ ਦੇ ਵੇ ਮੈਨੂੰ, ਜਾ ਲੈਣ ਦੇ।
ਹਾਰਲੇ ਲੱਗਾ ਹੋਇਆ 8 ਕਬੱਡੀਆਂ ਦੇ ਉੱਪਰ। ਆ ਪਹਿਲੀ ਕਬੱਡੀ ਮੈਦਾਨ ਦੇ ਵਿੱਚ ਪਾਉਣ ਦੇ ਵਾਸਤੇ ਆਲਮਗੀਰ ਵਾਲਾ ਜਸ਼ਨ ਵਧਾ ਹੋਇਆ ਕਬੱਡੀ ਖਿਡਾਰੀ ਹੈ। ਕਮਾਲ ਹੋਈ ਪਈ ਤੇ ਪੁਆਇੰਟ ਜਸ਼ਨ ਦੇ ਹਿੱਸੇ ਮੱਖੀ ਦੀ ਰੇਡ।
ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇਹ ਵੀ ਕਹਿੰਦੇ ਵੱਡਾ ਮੱਲ ਹੈ, ਉਹ ਸਿਆਣਾ ਰੇਡਰ ਹੈ। ਮਿਹਨਤ ਬੋਲਦੀ ਹੈ ਮੁੰਡੇ ਦੀ ਕਿ ਮਿਹਨਤਾਂ ਕੀਤੀਆਂ ਮਿਹਨਤਾਂ ਨਹੀਂ। ਆਓ ਸਾਹਮਣੇ ਇਹ ਜੱਟਾ ਸ਼ਰੇਆਮ ਤੂੰ ਤੇ ਧੱਕਾ ਕਰਦਾ।
ਲਓ ਮੇਰੇ ਖੱਤਰੀ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ। ਇਹ ਅਮੀਰ ਪਰਿਵਾਰ ਦੇ ਵਿੱਚ ਪੈਦਾ ਹੋਇਆ ਕਬੱਡੀ ਖਿਡਾਰੀ, ਹਰਿਆਣੇ ਦਾ ਜੰਪਲ ਹੈ ਔਰ ਕੈਨੇਡਾ ਦੇ ਵਿੱਚ ਵੀ ਬਹਿ ਜਾ ਬਹਿ ਕਲਾਉਣ ਵਾਲਾ ਨੌਜਵਾਨ ਵੀਰੇ ਹਰਿਆਣੇ ਵਾਲਾ ਬਹੁਤ ਵਧੀਆ ਨੰਬਰ ਜੋੜਦਾ ਹੋਇਆ। ਇੱਕ ਪੈ ਚੁੱਕੀ ਪਹਿਲਾਂ, ਹੁਣ ਦੇਖਦੇ ਵੀ ਗੱਲ ਕੀ ਬਣੇਗੀ। ਆਹ ਸੁਰ ਸਿੰਘ ਵਾਲਾ ਅੰਬਾ ਮੈਦਾਨ ਦੇ ਵਿੱਚ। ਹਾਂ, ਸੱਤ ਨੇ ਹੁਣ ਬਾਕੀ। ਇਹ ਰੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਸੁਰ ਸਿੰਘ ਵਾਲੇ ਅੰਬੇ ਦੀ।
ਆਓ ਸਾਹਮਣੇ ਉਧਰ ਮੈਂ ਬੇਨਤੀ ਕਰਦਾ ਜਸ਼ਨ ਕਰੀਏ, ਸੱਤ ਮਾੜਾ ਗਿਆ ਉਸਤਾਦ ਦਾ ਮੈਕ ਅੜੀਆਂ ਕਰਦਾ, ਹੋਲਡ ਤੇ ਰੱਖਿਆ ਕਹਿੰਦੇ ਨੰਬਰ ਲਿਆਉਣ ਨੂੰ, ਪਟਾਕੇ ਪਾਉਣ ਨੂੰ, ਬੱਲੇ ਬੱਲੇ ਕਰਵਾਉਣ ਨੂੰ, ਉਹ ਦੁਨੀਆ ਮਨਾਉਣ ਨੂੰ।
ਮੈਦਾਨ ਦੇ ਵਿੱਚ
ਆਓ ਸਾਹਮਣੇ ਕਹਿੰਦੇ ਬੁਲਟ ਕਬੱਡੀ ਪਾ ਰਿਹਾ ਹੈ, ਔਲਖਾਂ ਵਾਲਿਆ ਐਡੀ ਛੇਤੀ ਨਹੀਂ ਫੜ ਹੋਣਾ ਕਾਲਿਆ ਮਮਰਾ ਜਾਂ ਮਹੀਨਾ, ਲੋਕੀ ਅੱਕ ਦੇ ਕੌਡੀ ਵੇਖਣਗੇ। ਇਹ ਬਈ ਕੌਡੀ ਪੈ ਗਈ ਵੱਡੇ ਬਾਈ।
ਆਓ ਰੇਡ ਮੈਦਾਨ ਦੇ ਵਿੱਚ ਰੇਸ਼ਮ ਸਲੀਨਾ ਵਾਲਾ, ਜਿਵੇਂ ਪ੍ਰੋਫੈਸਰ ਸਾਹਿਬ ਨੇ ਆਖਿਆ ਕਿ ਰੇਸ਼ਮ ਮੁਲਾਇਮ ਹੁੰਦਾ ਹੈ, ਮੁਲਾਇਮ ਜਿਹਾ ਮੁੰਡਾ ਹੈ, ਮੁਲਾਇਮ ਜਿਹਾ ਸੁਭਾਅ ਹੈ, ਪਰ ਬਰੂਸਲੀ ਖੇਡ ਕਬੱਡੀ ਦਾ ਹੁਣ ਦੇਖਦੇ ਵੀ ਸੁਰਖਪੁਰੀਆ ਯੋਧਾ ਕਬੱਡੀ ਮੈਦਾਨ ਦੇ ਵਿੱਚ ਪਾਉਣ ਦੇ ਵਾਸਤੇ ਵਧਾ ਹੋਇਆ ਖਿਡਾਰੀ ਅੱਗੇ ਵੱਧ ਕੇ ਕੀਤਾ ਹਮਲਾ।
ਜੱਫੇ ਬਗਾਨੇ ਨਾਲ ਪੈਂਦੇ, ਕੌਣ ਕੌਣ ਡੱਕੂ ਇਹਨੂੰ, ਕੌਣ ਰੋਕੂ, ਸਮਾਂ ਦੱਸੂ ਮੇਰੇ ਮਿੱਤਰੋ। ਇਹ ਪਰ ਕਹਿੰਦੇ ਜਸ਼ਨ ਹਾਰਨੇ ਹਾਰਨੇ ਲੱਗਾ ਹੋਇਆ ਏ। ਨਵੀਂ ਮੋੜ ਵੀਰ, ਮੁਬਾਰਕਾਂ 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 ਕਹਿੰਦੇ ਸਾਰੇ ਪਰਿਵਾਰ ਨੂੰ, ਸਾਰੇ ਜ਼ਿਲ੍ਹੇ ਨੂੰ, ਕਬੱਡੀ ਜਗਤ ਨੂੰ ਮੁਬਾਰਕਾਂ ਨੇ। ਮੋੜ ਵੀਰ ਵੱਡਾ ਭਰਾ, ਉਹ ਦਿਲੋਂ ਦੁਆਵਾਂ ਵੀਰ ਦੇ ਲਈ। ਬਰੇਬਰ ਕਹਿੰਦੇ ਬਾਹੂ ਅਕਬਰਪੁਰ ਦੀ ਧਰਤੀ, ਮੱਖੀ ਕਲਾਂ ਵਾਲਾ ਕਬੱਡੀ ਪਾ ਰਿਹਾ।
ਮੇਰੇ ਖੱਤਰੀ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਚੋਟੀ ਦਾ ਕਬੱਡੀ ਖਿਡਾਰੀ। ਹੁਣ ਦੇਖਦੇ ਵੀ ਗੱਲ ਕੀ ਬਣਦੀ। ਚਾਰ ਵੱਡੇ ਪਰਵੰਨੇ ਕਬੱਡੀ ਖਿਡਾਰੀਆਂ ਦੇ ਵਿੱਚੋਂ ਆਹ ਨੌਜਵਾਨ ਦੇਖਦੇ ਵੀ ਕੁਲਵੀਰ ਜਟਾਣੇ ਵਾਲਾ ਨਕਲਣ ਦੀ ਕੋਸ਼ਿਸ਼ ਕਰਦਾ, ਪੁਆਇੰਟ ਧਾਰੀ ਦੇ ਹਿੱਸੇ ਦੇ ਵਿੱਚ। ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵੱਡਾ ਹੋਇਆ ਵੀ ਕਾਂਗੇ ਵਾਲਾ, ਉਧਰ ਮੋਟਰਸਾਈਕਲ ਵੱਡਾ ਹੈ, ਨਾਲ ਦੇਖਦੇ ਵੀ ਯੋਧਾ, ਨਾਲ ਸ਼ੀਲੂ ਵਰਗੇ ਨੌਜਵਾਨ, ਹੈਰੀ ਵਰਗੇ ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ ਨੇ। ਲਓ ਪਿੱਛੇ ਰੇਡ ਦੇ ਉੱਪਰ ਕਿਹੜਾ ਜੱਫਾ ਲਾਵੇਗਾ, ਕੋਈ ਖੜ ਕੇ ਕੋਈ ਬੈਠ ਕੇ, ਖੇਡ ਕਬੱਡੀ ਦਾ ਸਾਰਾ ਪ੍ਰੇਮੀ ਆਨੰਦ ਮਾਣ ਰਿਹਾ ਦੁਨੀਆ ਦੇ ਮੁਲਕਾਂ ਤੋਂ। ਲੱਤ ਲੇਤੇ ਵਾਲਾ ਹੈਰੀ ਲੱਗਣ ਦੀ ਕੋਸ਼ਿਸ਼ ਕਰਦਾ ਹੋਇਆ। ਕਬੱਡੀ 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 ਕਬੱਡੀ, ਹੇ ਬੱਲੇ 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 ਬੱਲੇ, ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ।
ਉਹ ਮੋਟਰਸਾਈਕਲ ਖੜੇ ਸ਼ੱਕ ਨੇੜੇ।
ਇਹ ਅਮਰੀਕ ਦੀ ਆਖਰੀ ਰੇਡ ਹੈ 1 ਲੱਖ ਦੀ, 1 ਲੱਖ ਦੀ ਆਖਰੀ ਰੇਡ ਹੈ, ਸੌਰੀ ਹੈ। ਇਧਰਲੇ ਪਾਸੇ ਦੇਖ ਰਹੇ ਵੀ ਮਾਇਆ ਵੱਡੀ ਲੱਗੀ ਹੋਈ ਨੇ ਖਿਡਾਰੀਆਂ ਦੇ। ਲਓ ਆਖਰੀ ਕਬੱਡੀ 1 ਲੱਖ ਦੀ ਪੈਂਦੀ ਹੋਈ ਕਾ ਇਹ ਰਮਦਾਸ ਵਾਲਾ ਚੱਕੀ ਚੱਕੀ ਆ ਮਨਿੰਦਰ ਸਿੰਘ ਕੋਸ਼ਿਸ਼ ਕਰਦਾ ਹੋਇਆ ਨਕਲਣ ਦੀ, ਪੁਆਇੰਟ ਬੁਲਟ ਦਾ।
ਲਓ ਰੇਸ਼ਮ ਕਹਿੰਦੇ ਕਬੱਡੀ ਪਾਉਣ ਦੇ ਲਈ ਫਿਰ ਇਸ ਵੇਲੇ ਤਿਆਰ ਬਰ ਤਿਆਰ ਹੋ ਮੇਰੇ ਮਿੱਤਰੋ, ਕਿ ਫੋਕਾ ਵਾਅਦਾ ਨਹੀਂ ਕਰੀਦਾ, ਐਵੇਂ ਤਾਰੇ ਤੋੜਨ ਦਾ, ਛਾਤੀ ਦੇ ਵਿੱਚ ਦਮ ਰੱਖੋ ਲੋਕੋ, ਭਾਜੀਆਂ ਮੋੜਨ ਦਾ। ਇਹ ਕਹਿੰਦੇ ਰੇਸ਼ਮ ਆ, ਕਹਿੰਦੇ ਸ਼ੀਲੂ ਮੇਰੇ ਮਿੱਤਰੋ, ਉਹ ਹਰਿਆਣੇ ਵਾਲਾ। ਇਹ ਬੱਲੇ ਬੱਲੇ ਪਾਲੇ ਵੱਡੇ ਮੇਲੇ ਪਏ, ਇਹ ਪੰਜ ਸਾਹਿਬ ਦਾ ਮੇਲਾ ਚੱਲਦਾ ਮੇਰੇ ਮਿੱਤਰੋ। ਉਹ ਧਰਤੀ ਪਿੰਡ ਭੁਲੱਥ ਦੀ, ਹੁਣ ਨਾ ਚੰਬੜਾ ਛੱਡ ਦੇ ਕਹਿਣ ਜੋਗਾ।
ਸ਼ੀਲੂ, ਸ਼ੀਲੂ ਛਾ ਗਿਆ ਗੱਭਰੂ ਵਿੱਚ ਮੈਦਾਨਾਂ ਦੇ। 10,000 ਰੁਪਇਆ ਤਿੰਨ ਰੇਡਾਂ ਤੇ ਲੱਗਾ ਹੋਇਆ ਦਿਉੜੇ ਵਾਲਾ ਰਵੀ। ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਦਾ ਹੋਇਆ। ਇਹ ਰਵੀ ਦੀ ਰੇਡ ਪੈਂਦੀ ਹੋਈ, ਅੱਗੇ ਵਧ ਕੇ ਕੀਤਾ ਹਮਲਾ। ਟੋਰਾਂਟੋ ਦੇ ਕੱਪ ਦੇ ਵਿੱਚ 24 ਕਬੱਡੀਆਂ ਪਾ ਗਿਆ ਤੇ 10 ਰੇਡਰ ਰਿਹਾ 2023 ਦਾ। ਆਹ ਡੱਗੋ ਵਾਲਾ ਸ਼ਰਨਾ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਨਹੀਂ ਸਰ ਪੁਆਇੰਟ। ਇਹ ਹੈ ਦਿਉੜੇ ਵਾਲਾ ਰਵੀ।
ਆਪਣੇ ਕਹਿੰਦੇ ਸ਼ੰਕਰ ਦੀ ਕਬੱਡੀ ਪੈ ਰਹੀ ਹੈ। ਦੁਨੀਆ ਕਹਿੰਦੇ ਦੂਰ ਦਰਾਡੋਂ ਪੁੱਜੀ ਹੋਈ ਆ, ਕੋਈ ਅਮਰੀਕਾ ਤੋਂ, ਕੋਈ ਕੈਨੇਡਾ ਤੋਂ, ਕੋਈ ਇੰਗਲੈਂਡ ਤੋਂ। ਤੇ ਕਹਿੰਦੇ ਟਰੱਕ ਟਰੱਕ ਨਹੀਂ, ਜਹਾਜ਼ ਭਰ ਭਰ ਕੇ ਆਸਟ੍ਰੇਲੀਆ ਤੋਂ ਆਏ ਨੇ। ਆ ਕਹਿੰਦੇ ਜਹਾਜ਼ ਉਹ ਭੱਜ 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 ਭੱਜ। ਇਹ ਕਿਹੜਾ ਜਹਾਜ਼? ਉਹ ਜਿਹੜਾ ਬਿਨਾਂ ਏਅਰਪੋਰਟ ਤੋਂ ਲੈਂਡ ਕਰ ਲਿਆ।
ਸੰਧਵਾਂ ਵਾਲਾ ਸਮੇਂ ਨੇ ਕਰਨਾ ਫੈਸਲਾ। ਨਾ ਅਮਰਤ ਔਲਖ ਵਰਗੇ ਨੌਜਵਾਨ, ਡੱਗੋ ਦੇ ਸ਼ਰਨੇ ਵਰਗੇ, ਮਨਿੰਦਰ ਚੱਕੀ ਵਰਗੇ, ਆਹ ਜਟਾਣੇ ਦੇ ਕੁਲਵੀਰ ਵਰਗੇ ਵਰਲਡ ਦੇ ਟੌਪ ਕਲਾਸ ਪਲੇਅਰ ਹੁਣ ਦੇਖਦੇ ਨੇ ਖੇਡਦੇ ਹੋਏ। ਕਈ ਫਿਰ ਰੇਡ ਤੇ ਇਸ ਸਮੇਂ ਅੱਗੇ ਵਧ ਕੇ ਕੀਤਾ ਹਮਲਾ। ਹਮਲਾ ਜਟਾਣੇ ਵਾਲਾ, ਜਟਾਣੇ ਵਾਲਾ ਕੁਲਵੀਰ। ਹਾਂ।
ਆਓ ਸਾਹਮਣੇ ਫਿਰ ਕਿਤੇ ਰੇਡ ਪੈ ਰਹੀ ਹੈ। ਜਸ਼ਨ ਨੂੰ ਦੋ ਜੱਫੇ ਲੱਗਣਗੇ, ਇੱਕ ਜੱਫੀ ਦੋ ਜੱਫੇ ਲਾਵੇਗਾ ਤੇ ਫਿਰ ਕਿਤੇ ਹਾਰ ਵੀ ਦਿੱਤਾ ਜਾਵੇਗਾ ਜੀ। 8 ਮੋੜਤੀਆਂ ਜਸ਼ਨ ਨੇ, 8 ਮੋੜਤੀ ਅੰਬੇ ਨੇ। ਇੱਕ ਪਾਸੇ KTM ਹੈ, ਇੱਕ ਪਾਸੇ ਹਾਰਲੇ ਆ। ਬਰਾਬਰ ਕਹਿੰਦੇ ਅੰਬਾ ਇਸ ਵੇਲੇ ਆਓ ਕਹਿੰਦੇ ਕਾਮਯਾਬ ਹੁੰਦਾ ਹੋਇਆ। ਕਹਿੰਦੇ ਲੱਖ ਲੱਖ ਇੱਕ ਰਿਕਾਰਡ ਬਣ ਗਿਆ ਮੇਰੇ ਮਿੱਤਰੋ। ਮੋੜ ਵੀ ਆਪ ਦਾ ਰਿਕਾਰਡ ਆਪ ਤੇ ਤੂੰ ਤੋੜ ਸਕਦਾ, ਪਰ ਹੋਰ ਵੀ ਕੋਈ ਜੰਮਿਆ ਕਿਸੇ ਨੇ। ਬਾਕੀ ਮਿਹਰ ਕਰੇ ਪ੍ਰਮਾਤਮਾ, ਇਹ ਪ੍ਰਮਾਤਮਾ ਨੇ ਵਡਿਆਈ ਬਖਸ਼ੀ ਹੈ ਕਿ ਸਾਹਿਬ ਹੱਥ ਵਡਿਆਈ ਹੈ
ਜਿਸ ਭਾਵੇ ਆ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਦਿਸਦੇ। ਆ ਡੱਗੋ ਵਾਲਾ ਸ਼ਰਨਾ ਤੇ Bullet Khiranwali ਆ। ਸਪਲੈਂਡਰ ਮੋਟਰਸਾਈਕਲ ਸਿਕੰਦਰਪੁਰੀਆ। ਬਹੁਤ ਵਧੀਆ ਕਬੱਡੀ ਖਿਡਾਰੀ ਹੈ ਨੌਜਵਾਨ। ਲਓ ਅਗਲੀ ਰੇਡ ਫਿਰ ਕਬੱਡੀ ਮੈਦਾਨ ਦੇ ਵਿੱਚ।
ਆਓ ਸਾਹਮਣੇ ਅੱਜ ਕਹਿੰਦੇ ਹਾਰਲੇ, ਅੱਜ ਬੁਲਟ, ਤੇ ਜਿਵੇਂ ਸੋਨੂ ਸੀਪੋ ਵਾਲਾ ਕਹਿੰਦਾ ਹੁੰਦਾ ਹੈ, ਇੱਕ ਸਲਪੈਂਡਰ ਵੀ ਦਿੱਤਾ ਜਾਣਾ ਹੈ। ਫੇਰ ਕਰੇ ਪ੍ਰਮਾਤਮਾ ਇਹ ਫਿਰ ਕਹਿੰਦੇ ਕਬੱਡੀ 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 ਕਬੱਡੀ। ਭਾਜੀ ਰਵੀ ਆ ਗਿਆ।
ਸਿਆਲ ਦੀ ਪਹਿਲੀ ਕਬੱਡੀ ਦਿਉੜੇ ਵਾਲਾ। ਇਹ ਕਹਿੰਦਾ ਬਾਈ ਜੀ ਦੱਸ ਦਿਓ ਵੀ ਮੈਂ ਗੁੱਜਰ ਹਾਂ। ਲਓ ਗੁੱਜਰ ਹਰਿਆਣੇ ਵਾਲਾ ਛਾਇਆ ਹੋਇਆ ਮੈਦਾਨਾਂ ਦੇ ਵਿੱਚ। ਇੱਕ ਦੁਕਾਨ ਵਾਲਾ ਨਰਿੰਦਰ ਬਿੱਟੂ ਗੁੱਜਰ, ਇੱਕ ਆਹ ਨੌਜਵਾਨ ਦਿਉੜੇ ਵਾਲਾ ਗੁੱਜਰ ਪਰਿਵਾਰ ਦਾ ਪੈਣ ਗਿਆ। ਸੋ ਮੋਹਨਵੀਰ ਬਾਲੋਣਾ ਦਾ, ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਲਓ ਅਗਲੀ ਕਬੱਡੀ ਮੈਦਾਨ ਦੇ ਵਿੱਚ ਪਾਉਣ ਦੇ ਲਈ ਅੰਬਾ ਫਿਰ ਵਧਦਾ ਹੋਇਆ।
ਆਓ ਸਾਹਮਣੇ ਕਹਿੰਦੇ ਅੰਬਾ ਫਿਰ ਬਣਿਆ ਹੋਇਆ, KTM ਲੱਗਾ ਹੋਇਆ। 8 ਰੇਡਾਂ ਪੈਣ ਗਈਆਂ, ਕੁਝ ਪੈ ਗਈਆਂ, ਕੁਝ ਬਾਕੀ। ਓਏ ਕਹਿੰਦੇ ਅੰਬਾ ਫੜਦਾ, ਮਜ਼ਾਕ ਥੋੜੀ ਹੈ, ਮਜ਼ਾਕ ਥੋੜੀ ਹੈ। ਉਹ ਭੱਜਾ ਜਾ Amba sur singh ਵਾਲਾ, ਉਹ ਜਸ਼ਨ ਦੀ ਕਬੱਡੀ। ਉਸਤਾਦ ਆ ਜਾਓ ਫੇਰ ਉੱਥੇ ਹੀ। ਆਓ ਜਸ਼ਨ ਕਹਿੰਦੇ ਕਬੱਡੀ ਪਾ ਰਿਹਾ ਹੈ। ਮੈਨੂੰ ਲੱਗਦਾ, ਮੈਨੂੰ ਲੱਗਦਾ
ਜਟਾਣੇ ਵਾਲਾ, ਜਟਾਣੇ ਵਾਲਾ, ਫਟਾਫਟ ਕਬੱਡੀ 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 ਹੈ। ਰੇਡਰ ਸੁਨੀਲ ਕੁਮਾਰ ਜੀ ਉਹਨਾਂ ਵੱਲੋਂ ਜਿਹੜਾ ਜਾਫੀ ਹੁਣ ਤੋਂ ਤਿੰਨ ਜੱਫੇ ਲਾ ਗਿਆ ਉਹਨੂੰ ਟਰੈਕਟਰ ਦਿੱਤਾ ਜਾਊਗਾ। ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਹਰਿਆਣੇ ਵਾਲਾ ਸ਼ੀਲੂ ਕੋਸ਼ਿਸ਼ ਕਰਦਾ ਟੱਕਰ ਦੀ, ਬੱਲੇ ਬੱਲੇ ਹੋਏ। ਇੱਕ ਪਾਸੇ ਪੱਖੀ ਵਾਲਾ ਔਰ ਦੂਸਰੇ ਪਾਸੇ ਬਾਹੂ ਅਕਬਰ ਵਾਲਾ। ਮੈਦਾਨ ਦੇ ਵਿੱਚ ਬੱਲੇ ਬੱਲੇ ਹੁੰਦੀ ਹੋਈ ਕਬੱਡੀ ਕਬੱਡੀ ਕਬੱਡੀ। ਜਿਹੜਾ ਤਿੰਨ ਜੱਫੇ ਹੁਣ ਤੋਂ ਲਾ ਗਿਆ ਉਹਨੂੰ ਸੁਨੀਲ ਕੁਮਾਰ ਵੱਲੋਂ ਟਰੈਕਟਰ ਦਿੱਤਾ ਜਾਊਗਾ।
ਉਹ ਜਾਫੀਏ ਨੂੰ ਦਿੱਤਾ ਗਿਆ, ਜਿਹੜਾ ਮੱਖੀ ਵਾਲਾ ਹੋਲਡ ਸੀ ਉਹ ਜਾਫੀਏ ਨੂੰ ਦਿੱਤਾ ਗਿਆ। ਇਹ ਕਹਿੰਦੇ ਰੀਅਲ ਹੈ, ਇਹ ਫਿਲਮਾਂ ਵੀ ਇਹ ਡੰਮੀਆਂ ਨਹੀਂ, ਇਹ ਰੀਅਲ ਹੈ, ਇਹ ਫਿਲਮਾਂ ਵੀ ਇਹ ਡੰਮੀਆਂ ਨਹੀਂ। ਉਹ ਕਹਿੰਦੇ ਚੱਕੀ ਦੇ ਬੁਲਟ ਮੇਰੇ ਮਿੱਤਰੋ, ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਜਾਂ ਤੇ ਗਰਾਊਂਡ ਕਲੀਅਰ ਕਰ ਦਿਓ ਜਾਂ ਇੰਨੇ ਕੁ ਜਣੇ ਹੋਰ ਆ ਜਾਓ, ਪਰ ਅਸੀਂ ਵੀ ਕਹਿਣੋਂ ਹਟ ਜਾਂਗੇ, ਅਸੀਂ ਮਨ ਸਮਝਾ ਲਾਂਗੇ। ਪਰ ਇੱਧਰ ਡਿੰਪਲ ਵੇਖੋ ਸਾਹਮਣੇ, ਓਏ ਧਾਗੇ ਵਾਲਾ ਕਹਿੰਦੇ ਮੱਖੀ ਦੇ ਮਗਰ ਪਿਆ ਫਿਰਦਾ। ਉਹ ਬੱਲੇ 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 ਬੱਲੇ, ਆਸ ਪਾਸ ਦੇ ਸ਼ਹਿਰਾਂ ਦੇ ਵਿੱਚ ਉਹ ਚਰਚਾ ਛਿੜੀ ਹੋਈ ਆ ਵੀ ਅਵਤਾਰ ਸਿੰਘ ਜੀ ਭੱਲ ਦੀ ਯਾਦ ਦੇ ਵਿੱਚ ਮੇਲਾ ਚੱਲਦਾ। ਕਾਂਗੇ ਵਾਲਿਆ ਜਾਣਦੇ ਜਾਣਦੇ
ਆ ਕੀ ਬਾਤ ਹੈ। ਆ ਇੱਕ ਕਬੱਡੀ 1 ਲੱਖ ਦੀ ਮੈਦਾਨ ਦੇ ਅੰਦਰ ਪੈ ਰਹੀ ਹੈ, 1 ਲੱਖ ਰੁਪਈਆ। ਆ ਕਬੱਡੀ ਪਾਉਣ ਵਾਸਤੇ ਸੁਰ ਸਿੰਘ ਵਾਲਾ ਅੰਬਾ ਮੈਦਾਨ ਦੇ ਵਿੱਚ ਵਧਿਆ ਹੋਇਆ ਖਿਡਾਰੀ। ਦੱਸੋ ਕਿੰਨੀ ਗੇਮ, ਇਹ ਜਿਹੜੀ ਗੇਮ ਹੈ ਕਿੰਨੀ ਮਹਿੰਗੀ ਮੰਨੀ ਗਈ ਹੈ ਦੁਨੀਆ ਦੇ ਵਿੱਚ। 30 ਸੈਕਿੰਡ ਦੇ ਵਿੱਚ 1 ਲੱਖ, 1 ਲੱਖ, 1 ਲੱਖ। ਤਾੜੀਆਂ ਮਾਰ ਦਿਓ ਮੁੰਡੇ ਦੇ ਵਾਸਤੇ। ਹੁਣ ਵੀ ਨੌਜਵਾਨ 30 ਸੈਕਿੰਡ ਦੇ ਵਿੱਚ 1 ਲੱਖ ਰੁਪਈਆ। ਮੋੜ ਵੀਰ ਬੱਲ ਲੈ ਵੀ ਅੰਬਿਆ, ਇੱਕ ਵਾਰੀ ਫਿਰ ਕਰ ਫਤਿਹ ਸਾਂਝੀ। ਤੂੰ KTM ਦਾ ਵੀ ਜੇਤੂ ਬਣ ਗਿਆ। ਤਾੜੀਆਂ ਮਾਰੋ ਮੁੰਡੇ ਦੇ ਵਾਸਤੇ ਜ਼ੋਰਦਾਰ। KTM motorcycle ਵੀ ਜਿੱਤਿਆ, 8 ਕਬੱਡੀਆਂ ਸਫਲ ਪਾਈਆਂ। ਲੈ ਅਮਰੀਕ ਕਰ ਗੱਲ ਨੌਜਵਾਨਾਂ ਜਸ਼ਨ ਦੀ ਵੀ।
ਇੱਧਰ ਕਹਿੰਦੇ ਜਟਾਣੇ ਵਾਲਿਆ ਤੇਰੇ ਲਈ ਹਾਰ ਲੈ। ਇੱਕ ਜਫਾ ਲੱਗਿਆ ਹੋਇਆ, ਦੂਜਾ ਲੈ ਕੇ ਤੇ ਗੱਲਾਂ ਟਿਕਾਣੇ ਲੱਗਣੀ ਆ। ਉਹ ਮੈਨੂੰ ਲੱਗਦਾ, ਮੈਨੂੰ ਲੱਗਦਾ ਓਏ, ਉਹ ਮੈਨੂੰ ਲੱਗਦਾ, ਮੈਨੂੰ ਲੱਗਦਾ ਜੱਫਾ ਉਹ ਆਸਮਾਨ, ਓ ਦੁਨੀਆ ਨੱਚ ਪਈ ਓਏ ਭੁਲੱਥਾਂ ਦੇ ਮੇਲੇ ਤੇ ਅੱਜ। ਉਹ ਦੁਨੀਆ ਨੱਚ ਪਈ ਮੇਰੇ ਮਿੱਤਰੋ, ਭੁਲੱਥਾਂ ਦੇ ਮੇਲੇ ਤੇ ਦੁਨੀਆ ਨੱਚ ਪਈ।
ਹੈਲੋ, ਜੋ ਕੁਲਵੀਰ ਜਟਾਣੇ ਨੇ ਜਿੱਤਿਆ, ਨਾਲ ਨੀਤ ਮੀਤ ਮੈਲਬੌਰਨ ਤੇ ਨਾਲ ਸਿਮਰ ਆਸਟ੍ਰੇਲੀਆ।
ਦਿਉਰੇ ਵਾਲੇ ਰਵੀ ਦੀ ਕਬੱਡੀ ਹੈ ਮੇਰੇ ਵੀਰੋ। ਚਾਰ ਨੇ, ਇੱਕ ਕੰਨੀ ਤੇ ਡੱਗੋ ਦਾ ਸ਼ਰਨਾ ਹੈ। ਆਓ ਕਲਾਨੌਰ ਵਾਲਾ ਸੱਬਾ, ਕਲਾਨੌਰ ਵਾਲਾ ਸੱਬਾ ਟੁੱਟ ਕੇ ਲੱਗਿਆ, ਪਰ ਪੁਆਇੰਟ ਜਿਹੜਾ ਦਿਉਰੇ ਦੇ ਰਵੀ ਨੇ ਇੱਕ ਲੱਖਾਂ ਜਾਂ ਜੋੜ ਦਿੱਤਾ। ਰੁਪਿੰਦਰ
ਹੋ ਗਿਆ ਟਰੈਕਟਰ ਵਾਲਾ ਤੇ ਉਧਰ ਕੁਲਵੀਰ ਜਟਾਣੇ ਦਾ ਇੱਕ ਟਰੈਕਟਰ ਵਾਲਾ ਹੋ ਗਿਆ। ਔਰ ਜੇ ਦੋ ਦੋ ਜੱਫੇ ਹੋਰ ਲਾਉਣਗੇ, ਜਿਹੜਾ ਜਾਫੀ ਤਿੰਨ ਜੱਫੇ ਪਹਿਲਾਂ ਲਾ ਜੂਗਾ ਉਹਨੂੰ ਟਰੈਕਟਰ ਤੇ 2.5 ਲੱਖ ਰੁਪਇਆ ਨਾਲ ਦੇ ਕੇ ਤੋਰੂਗਾ ਮੋਹਨਵੀਰ ਮੱਲ। ਕਹਿੰਦਾ ਵੀ ਅੱਜ ਬੱਲਾਂ ਵੱਖਰੀਆਂ ਨੇ।
ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਤੇ ਚਾਰ ਜਾਫੀ ਤਿਆਰ ਨੇ। ਅੱਜ ਗੱਲਾਂ ਵੱਡੀਆਂ ਹੋਈਆਂ, ਅੱਜ ਮੇਰੇ ਵੀਰੋ ਲੱਖਾਂ ਰੁਪਈਆ ਲੱਗ ਗਿਆ, ਅੱਜ ਹਾਰਲੇ ਲੱਗ ਗਏ, ਅੱਜ ਟਰੈਕਟਰ ਲੱਗ ਗਿਆ। ਔਲਖਾਂ ਵਾਲਾ ਅਮਰਤਾ ਹੈ, ਉੱਡ ਗਈ ਮਾਮਿਟ ਦੀ ਧੂੜ ਤੇ ਦੂਜੇ ਪਾਸੇ ਬੁਲਟ ਚੱਲਦਾ ਹੋਇਆ ਮੁਕਾਬਲਾ ਦੋਨਾਂ ਮੁੰਡਿਆਂ ਦੇ ਦਰਮਿਆਨ। ਔਲਖਾਂ ਦਾ ਅਮਰਤ ਤੇ ਬੁਲਟ। ਆਓ ਲੱਗ ਗਿਆ ਜੱਫਾ ਤੇ ਧਾਵੀ ਗਿਆ ਡੱਕਿਆ, ਚੜ ਗਿਆ ਨਸ਼ਾ ਜੀ ਨੇ ਸਾਰਾ ਕੁਝ ਤੱਕ।
ਵਿਨੇ ਖੱਤਰੀ ਦੀਆਂ ਤਿੰਨ ਕਬੱਡੀਆਂ 50,000 ਦੀਆਂ, 50,000 ਸ਼ੀਲੂ ਤੇ ਅੰਬਾ, ਅੰਬਾ ਤੇ ਸ਼ੀਲੂ, ਸ਼ੀਲੂ ਤੇ ਅੰਬਾ। ਉਹ ਭੁਲੱਥਾਂ ਆਇਆ ਸਵਾਦ ਕਿ ਨਹੀਂ ਫਿਰ? ਗਰਾਊਂਡ ਨੂੰ ਕਲੀਅਰ ਰੱਖੀਏ। ਆਹ ਉਧਰ ਬੂਟੇ ਖਾਖੋੜੀ ਸਾਡੇ ਭਰਾ ਖੁਸ਼ ਨੇ, ਮੇਲਾ ਵੱਡਾ ਹੋਇਆ। ਆਓ ਸਾਹਮਣੇ ਵੇਖ ਲੈ ਵੀ ਇਸ ਵੇਲੇ ਪੁਆਇੰਟ ਜਿਹੜਾ ਹੈ ਦਿਉਰੇ ਵਾਲਾ ਰਵੀ ਆਪਣੀ ਟੀਮ ਦੇ ਲਈ ਜੋੜ ਗਿਆ। ਜੱਫਾ ਕਹਿੰਦੇ ਟਰੈਕਟਰ ਵਾਲਾ ਰਹਿ ਗਿਆ, ਗੱਲਾਂ ਸਮੇਂ ਦੀਆਂ ਹੋਣਗੀਆਂ। ਇੱਕ ਇੱਕ ਜੱਫਾ ਹੋਇਆ, ਦੋ ਦੋ ਜੱਫੇ ਹਜੇ ਬਾਕੀ ਆ ਬਾਗੜੀਆਂ ਵਾਲਿਆ। ਬਹੁਤ ਬਹੁਤ ਮੁਬਾਰਕਬਾਦ ਆ ਭਰਾਵਾਂ ਨੂੰ, ਬੜੀ ਮਿਹਨਤ ਕੀਤੀ ਹੈ, ਬੜੀ ਮਿਹਨਤ ਕੀਤੀ ਅੱਜ ਦੇ ਮੇਲੇ ਨੂੰ ਕਾਮਯਾਬ ਕਰਨ ਦੇ ਲਈ। ਆਓ ਸ਼ੀਲੂ ਦੋ ਲਾ ਗਿਆ, ਜੇ ਇੱਕ ਹੋਰ ਲਾ ਗਿਆ ਤੇ ਮੋਹਨਵੀਰ ਮੱਲ ਕਹਿੰਦਾ ਫੋਰ ਟਰੈਕਟਰ ਨਾਲ 2.5 ਲੱਖ ਦੇਵਾਂਗੇ।
2.5 ਲੱਖ ਦੇਣਾ ਮੇਰੇ ਵੀਰੋ, ਨਾਲ ਫੋਰਡ ਟਰੈਕਟਰ ਹੈ। ਵਿਨੇ ਖੱਤਰੀ ਦੀ ਕਬੱਡੀ ਹੈ, ਚਾਰ ਜਾਫੀ ਤਿਆਰ ਨੇ। ਆਓ ਮਦਨ ਗੋਪਾਲ ਬੋਪਾਰਾਵਾਂ ਦਾ ਲਾਗੇ ਕਰਕੇ ਪਿੰਡ ਹੈ, ਰਕੇਸ਼ ਬੋਪਰ ਦੀ ਧਰਤੀ ਦਾ ਕਬੱਡੀ ਪਾ ਰਿਹਾ। ਚਾਰ ਨੇ ਪ੍ਰਵੀਨ, ਚਾਰਾਂ ਜਾਫੀਆਂ ਦੇ ਵਿੱਚੋਂ ਹੁਣ ਕੌਣ ਮੇਰੇ ਵੀਰੋ ਵੱਧ ਕੇ ਲਾਵੇਗਾ ਜੱਫਾ, ਇਹ ਗੱਲ ਸਮੇਂ ਦੀ ਹੈ।
ਪਰ ਵੀ
ਫਾਈਨਲ ਚੱਲ ਰਿਹਾ ਹੈ। ਆਓ ਸ਼ੀਲੂ, ਆਓ ਸ਼ੀਲੂ, 2.5 ਲੱਖ ਟਰੈਕਟਰ ਦੋਨੋਂ ਹੀ ਜਿੱਤ ਗਿਆ।
ਏ ਹਾਂ 2.5 ਲੱਖ ਆ ਪੈਸੇ ਕੱਢ ਲਾ ਮੇਰੀ ਜੇਬ ਚੋਂ, ਇਹ ਜਿਹਦੀ ਅਮਾਨਤ ਆ ਮੋਹਨਵੀਰ ਫੜਾ ਦੇ। ਲੈ ਵੀ ਸੰਧੂਆ ਫੜਾ ਦੇ ਸੋਨੂ। ਆ ਸ਼ੀਲੂ ਟਰੈਕਟਰ ਨਾਲ 2.5 ਲੱਖ ਵੀ ਲੈ ਜਾ ਦਰਸ਼ਕ ਵੀਰੋ।
ਉਧਰ ਕਹਿੰਦੇ ਦੂਜਾ ਔਲਖਾਂ ਵਾਲੇ ਅਮਰਤ ਦਾ ਮੇਰੇ ਵੀਰੋ, ਪਰ ਉਧਰ ਸ਼ੀਲੂ ਨੇ ਤਿੰਨ ਲਾ ਗਏ ਐ, ਸ਼ੀਲੂ ਨੇ ਤਿੰਨ ਲਾ ਦਿੱਤੇ ਐ। ਔਲਖਾਂ ਵਾਲਾ ਅਮਰਤ ਤੇ ਬੁਲਟ।
ਹਰ ਪੁਆਇੰਟ 25,000 ਦਾ। ਕਿਹੜੇ ਪਾਸੇ ਜੀ? ਜਿੱਧਰ ਮਰਜੀ 6 ਪੁਆਇੰਟ 25,000 ਦੇ ਹੋਣਗੇ ਜਿਹੜੇ ਹੋਣ ਵਾਲੇ ਹੋਣਗੇ ਨਵੇਂ। ਜਿਹੜੇ ਹੁਣ 6 ਪੁਆਇੰਟ ਹੋਣਗੇ ਉਹ 25,000 ਦੇ ਹੋਣਗੇ। 1.5 ਲੱਖ ਮੇਰੇ ਹੱਥ 'ਚ ਇੱਕ ਹੈ, 50,000 ਮੇਰੇ ਹੱਥ 'ਚ ਮੇਰੇ ਵੀਰੋ ਬਿਨੇ ਖੱਤਰੀ ਦਾ। ਆ 25,000 ਕੱਢ ਕੇ ਦੇ ਸੋਨੂ ਇਹ ਨੌਜਵਾਨ Amba sur singh ਨੂੰ। ਖੱਤਰੀ ਆ 50,000 ਦੀ ਦੂਜੀ ਰੇਡ ਹੈ। ਜੇ ਮੇਰੇ ਮਿੱਤਰੋ ਨੰਬਰ ਲੈ ਆਇਆ 60, ਹਾਂ ਉਹਨੂੰ 50 ਹੀ ਦੇਤਾ, ਕਹਿੰਦੇ ਨੰਬਰ ਦਾ 50,000 ਦੇਤਾ। ਆਓ ਬਿਨੇ ਖੱਤਰੀ ਨੰਬਰ ਲੈ ਗਿਆ, ਨੰਬਰ ਲੈ ਗਿਆ। ਪਿਆਰ ਕਰਦੇ ਆ ਕਿਉਂਕਿ ਇਹ ਸਾਰਾ ਦਿਨ ਕਬੱਡੀ ਵੇਖਦੇ ਆ, ਜਦੋਂ ਖਾਣਾ ਲਾਉਣਾ ਹੋਵੇ ਉਦੋਂ ਇਹ ਨੌਜਵਾਨ ਥੋੜਾ ਬਿਜੀ ਹੁੰਦੇ ਆ, ਔਰ ਨਹੀਂ ਤੇ ਸਾਰਾ ਦਿਨ ਕਬੱਡੀ ਵੇਖਦੇ ਆ। ਮਾਣ ਆ ਸਾਡੇ ਭਰਾ ਨੇ ਸਰਦੂਲ ਸਿੰਘ ਜੀ ਰੰਧਾਵਾ ਸਾਹਿਬ, ਸਿਰ ਝੁਕਦਾ ਤੁਹਾਡੀ ਮਿਹਨਤ ਨੂੰ ਸਤਿਕਾਰ ਹੈ। ਤੁਹਾਡੇ ਪੈਦਾ ਕੀਤੇ ਹੋਏ ਖਿਡਾਰੀਆਂ ਦਾ ਨਾਂ ਅੱਜ ਵੀ ਦੁਨੀਆ ਤੇ ਹੈ। ਬਹੁਤ ਬਹੁਤ ਧੰਨਵਾਦ ਹੈ।
ਲਓ ਟੱਕਰ ਸ਼ੀਲੂ ਤੇ ਅੰਬਾ, ਅੰਬਾ ਤੇ ਸ਼ੀਲੂ, ਸ਼ੀਲੂ ਤੇ ਅੰਬਾ, ਅੰਬਾ ਤੇ ਸ਼ੀਲੂ, ਲੱਗਿਆ ਪਿਆ ਜ਼ੋਰ ਮੇਰੇ ਪੰਜਾਬੀ ਵੀਰੋ। ਸ਼ੀਲੂ ਤੇ ਅੰਬਾ, ਅੰਬਾ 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 ਅੰਬਾ। ਬਿਨੇ ਖੱਤਰੀ ਦੀ ਕਬੱਡੀ ਹੈ, ਇਹ ਘੱਟ ਖੇਡਦਾ ਪਰ ਬੱਲ ਨੇ ਅੱਜ ਸੱਦਿਆ ਹੋਇਆ। ਹੁਣ ਚਾਰਾਂ ਦੇ ਵਿੱਚ ਮੈਂ ਵੇਖਦਾ ਵੀ ਕੁਲਵੀਰ ਜਟਾਣੇ ਵਾਲਾ ਲੱਗਿਆ ਹੋਇਆ, ਨਾਲ ਕਲਾ ਨੌਰੀਆ ਸਭਾ, ਪਰ ਇਹ ਡੱਗੋ ਰਮਾਣੇ ਦਾ ਸ਼ਰਮਾ ਮੇਰੇ ਵੀਰੋ।
50,000 ਦਾ ਜੇਤੂ ਬਣ ਗਿਆ ਬਿਨੇ ਖੱਤਰੀਆ ਸਾਹਿਬ ਨੌਜਵਾਨਾਂ। 50,000 ਰੁਪਏ, 50,000। ਆਓ ਸਾਹਮਣੇ ਕਬੱਡੀ, ਕਬੱਡੀ ਲੱਖ ਦੀ, ਸ਼ੰਕਰ ਜਹਾਜ਼। ਇਹ ਕਹਿੰਦੇ ਸੰਧਵਾਂ ਏਅਰਲਾਈਨ ਆਖਾਂ ਜਾਂ ਘੁਮਾਣਾ ਏਅਰਲਾਈਨ ਆਖਾਂ, ਇਹ ਹੈ ਸ਼ੰਕਰ ਕਬੱਡੀ ਦਾ ਜਹਾਜ਼। ਦੀ ਟੀਮ ਬਹੁਤ ਵਧੀਆ, ਸਾਰੇ ਵੀਰ ਦੇਖ ਲੈ ਓਮਕਾਰ ਹੋਣੀ, ਹੋਰ ਮਿੱਤਰ ਨੇ ਜਿਹੜੇ ਉਹ ਵਿਦੇਸ਼ਾਂ ਤੋਂ ਚੱਲ ਕੇ ਆ ਗਏ ਆ ਮੇਲੇ ਨੂੰ ਕਾਮਯਾਬ ਕਰਨ ਦੇ ਲਈ। ਆਲਮਗੀਰ ਸਾਹਿਬ, ਡਿੰਪਲ ਜੀ, ਧੰਨਵਾਦ ਆ ਭਰਾਵਾਂ ਦਾ। ਆਓ ਸਾਹਮਣੇ ਖੇਡ ਮੈਦਾਨ ਅੰਦਰ ਡੱਗੋ ਵਾਲਾ ਸ਼ਰਮਾ ਤੇ ਦੂਜੇ ਪਾਸੇ ਦਿਉਰੇ ਵਾਲਾ ਰਵੀ, ਰਵੀ ਤੇ ਡੱਗੋ ਵਾਲਾ ਫਰੀਦਕੋਟੀਆ, ਫਰੀਦਕੋਟੀਆ, ਫਰੀਦਕੋਟੀਆ। ਆਓ ਕਰ ਗਿਆ ਕਮਾਲ
ਫਰੀਦਕੋਟੀਆ। ਆ ਜੱਫੇ ਤੇ ਮੋਹਨਵੀਰ ਸਿੰਘ ਬੱਲ ਵੱਲੋਂ 11,000 ਰੁਪਈਆ ਮੇਰੇ ਵੀਰੋ ਆ ਜੱਫੇ ਤੇ ਆ ਗਿਆ।
ਆਓ ਸਾਹਮਣੇ ਬਿਨੇ ਖੱਤਰੀ ਦੀ ਪਈ ਹੋਈ ਰੇਡ ਤੇ ਇੱਕ ਪਾਸੇ ਡੱਗੋ ਰਮਾਣੇ ਵਾਲਾ। ਹਜੇ ਤਾਂ ਦੋ ਹਾਰਲਿਆਂ ਦਾ ਫੈਸਲਾ ਬਾਕੀ ਹੈ। ਲਾਸਟ ਕਬੱਡੀ ਮੇਰੇ ਮਿੱਤਰੋ, ਸ਼ੰਕਰ ਜਹਾਜ਼ ਦੀ, ਸ਼ੰਕਰ ਜਹਾਜ਼ ਦੀ ਲੱਖ ਰੁਪਈਏ ਦੀ ਕਬੱਡੀ। ਖੇਡ ਮੈਦਾਨ ਅੰਦਰ ਲੱਖ ਲੱਖ ਦਾ ਨੰਬਰ। ਕਦੇ ਕਿਸੇ ਨੇ ਸੋਚਿਆ ਸੀਗਾ? ਇਹ ਖੇਡ ਕਬੱਡੀ ਹੈ। ਬਾਬਾ ਨਾਨਕ ਇਸੇ ਤੇ ਮਿਹਰ ਭਰਿਆ ਹੱਥ ਰੱਖੇ। ਥੋੜਾ ਸਿਸਟਮ ਦੇ ਵਿੱਚ ਲੈ ਕੇ ਆਈਏ ਕਬੱਡੀ ਨੂੰ। ਸ਼ੰਕਰ ਤੇ ਯੋਧਾ, ਯੋਧਾ ਤੇ ਸ਼ੰਕਰ। ਆ ਤੇਰੀ ਥਕਾਨ ਲਾਵਾਂ, ਆ ਤੇਰੀ ਥਕਾਨ ਲਾਵਾਂ, ਆ ਫੜ ਗੁੱਟੀਆਂ ਦੋ 5-500 ਦੀਆਂ। ਇਹ ਹੈ ਖੀਰਾ ਮਾਰੀਆ bullet, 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 bullet. ਆ ਸਾਹਮਣੇ ਕਬੱਡੀ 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 ਕਬੱਡੀ। ਕਬੱਡੀ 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 ਕਬੱਡੀ
ਕਬੱਡੀ ਕਬੱਡੀ, ਔਲਖਾਂ ਵਾਲਾ, ਔਲਖਾਂ ਵਾਲਾ, ਭੁਲੱਥਾਂ ਵਾਲਿਓ, ਤਾੜੀਆਂ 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 ਤਾੜੀਆਂ, ਬਾਰੇ ਦੱਸਿਓ ਫਿਰ।
ਤੀਜਾ ਆਹ ਮੁੰਡਾ ਹੱਥਾਂ ਚੋਂ ਨਿਕਲਿਆ।
ਅੰਬਾ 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 ਅੰਬਾ, ਸ਼ੀਲੂ ਸ਼ੀਲੂ ਅੰਬਾ, ਸ਼ੀਲੂ ਅੰਬਾ, ਸ਼ੀਲੂ ਅੰਬਾ, ਸ਼ੀਲੂ ਅੰਬਾ। ਇੱਕ ਮਿੰਟ ਟਾਈਮ ਆਊਟ ਕਰ ਲਿਓ।
ਉਧਰ ਬੱਲ ਦੇ ਕੋਲ 5 ਲੱਖ ਤਿਆਰ ਆ, ਇਧਰ ਰਵੀ ਬਿਨ ਖੱਤਰੀ ਤਿਆਰ ਹੈ ਮੇਰੇ ਵੀਰੋ, ਬਿਨੇ ਖੱਤਰੀ ਤਿਆਰ ਹੈ, ਇਧਰ 5 ਲੱਖ ਤਿਆਰ ਹੈ। ਔਲਖਾਂ ਵਾਲਿਆ ਆਓ ਕੀ ਖਿਆਲ ਹੈ ਚੋਬਰਾ, ਨਾਲ ਡੱਬੋਲਾ ਸ਼ਰਨ ਹੈ, ਪਰ ਕਲਾਨੌਰ ਦੀ ਧਰਤੀ ਦਾ ਸੱਬਾ ਤੇ ਬਿਨੇ ਖੱਤਰੀ ਟੱਕਰ, ਆਓ ਟੱਕਰ ਹੋ ਰਹੀ ਹੈ।
ਘੁਮਾਣਾ ਦੇ ਇਲਾਕੇ ਦਾ ਕਹਿੰਦੇ ਸ਼ੰਕਰ ਜਹਾਜ਼, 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 ਨਵਜੋਤ ਸ਼ੰਕਰ ਸਿਰੇ ਦਾ ਖਿਡਾਰੀ। ਸ਼ੀਲੂ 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 ਤੇ ਸ਼ੰਕਰ, ਜਹਾਜ਼ ਤੇ ਸ਼ੰਕਰ, ਜਹਾਜ਼ ਤੇ ਦੂਜੇ ਪਾਸੇ ਸ਼ੀਲੂ ਵਨ ਮੈਨ ਆਰਮੀ ਖੇਡ ਕਬੱਡੀ ਦਾ, ਔਰ ਦੂਜੇ ਪਾਸੇ ਵੇਖਦਾ ਵੀ ਲੱਗਿਆ ਪਿਆ ਜੋ
ਸਿਰਾ ਸਿਰਾ ਮੇਰੇ ਵੀਰੋ ਕਬੱਡੀ ਦਾ, ਅੱਜ ਤੇ ਸਿਰਾ ਕਬੱਡੀ ਦਾ। ਇੱਕ ਇੱਕ ਨੰਬਰ ਹੋ ਗਿਆ ਦੋਨੋਂ ਟੀਮਾਂ ਦਾ। ਕੱਲ ਨੂੰ ਆ ਜਾਣਗੇ। ਲਓ ਬੁਲਟ ਦੀ ਕਬੱਡੀ ਹੈ ਮੇਰੇ ਵੀਰੋ, ਚਾਰ ਨੇ ਹੁਣ, ਚਾਰਾਂ ਦੇ ਵਿੱਚ ਕੁਲਵੀਰ ਸਿੰਘ ਜਟਾਣੇ ਵਾਲਾ ਜਿਹੜਾ ਹਾਰਲੇ ਜਿੱਤ ਗਿਆ, ਨਾਲ ਕਲਾਨੌਰ ਦਾ ਸੱਬਾ, ਆ ਔਲਖਾਂ ਵਾਲਾ, ਆ ਕੀੜੀ ਅਫਗਾਨਾ ਦੇ ਇਲਾਕੇ ਦਾ ਔਲਖਾਂ ਵਾਲਾ ਅਮਰਤ, ਅਮਰਤ, ਅਮਰਤ ਤੇ ਬੁਲਟ, ਬੁਲਟ ਤੇ ਅਮਰਤ, ਅਮਰਤ ਤੇ Bullet, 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 Bullet.
ਲਓ ਅੰਬਾ, ਅੰਬਾ ਇਸ ਵੇਲੇ ਖੇਡ ਮੈਦਾਨ ਅੰਦਰ ਮੇਰੇ ਵੀਰੋ ਕਬੱਡੀ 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 ਕਰਦਾ ਹੋਇਆ ਹੈ। ਅੰਬਾ ਐਕਸ਼ਨ ਕਰਦਾ ਹੈ, ਅੰਬਾ ਨਖਰੇ ਕਰਦਾ ਹੈ, ਆਓ ਨਖਰੇ ਕਰਦਾ ਹੈ ਅੰਬਾ। ਅੱਜ ਭੁਲੱਥਾਂ ਦੇ ਵਿੱਚ ਮੇਰੇ ਵੀਰੋ ਵੱਡੇ ਮਾਨ ਸਨਮਾਨ ਬਖਸ਼ੇ ਗਏ ਹੈ। ਹਰਵੀ ਸ਼ੇਰ ਸਿੰਘ ਹੋਣੀ ਖੁਸ਼ ਨੇ।
ਹੁਣ ਕੀ ਰੌਲਾ ਜੀ? ਇਨਾਮ ਹੀ ਬਹੁਤ ਹੋ ਗਿਆ ਮੇਰੇ ਵੀਰੋ।
ਕੁਲਜੀਤ ਸਰਪੰਚ ਤੇ ਦਲਜੀਤ ਹੋਣੀ ਪਨਮਾ ਵਾਲੇ ਵੀਰ ਸਾਡੇ ਪੁੱਜੇ ਹੋਏ ਹੈ, ਧੰਨਵਾਦ ਹੈ। ਪਲੀਜ਼ ਆਪਾਂ ਗਰਾਊਂਡ ਨੂੰ ਕਲੀਅਰ ਕਰੀਏ ਜੀ। ਅੰਬੇ ਤੇਰਾ ਧੰਨਵਾਦ ਹੈ। ਮੋਹਨ ਵੀਰ ਬੱਲ ਕਹਿੰਦਾ ਜੇ ਤੂੰ ਦੁਬਾਰੇ ਰੇਡ ਪਾ ਰਿਹਾ ਤੈਨੂੰ 50,000 ਦੇ ਰਹੇ ਆ। ਧੰਨਵਾਦ ਹੈ ਤੇਰਾ ਭਰਾਵਾ ਜਿਹੜਾ ਡਿਸਪਿਊਟ ਤੂੰ ਖਤਮ ਕੀਤਾ ਹੈ, ਨਹੀਂ ਤੇ ਇੱਥੇ ਹੀ ਰੇੜਕਾ ਇਦਾਂ ਹੀ ਜਿਵੇਂ ਕਹਿੰਦੇ ਮਧਾਣੀ ਚੱਲੀ ਜਾਣੀ ਸੀ ਨੰਬਰ ਦੀ। ਆਓ ਸਾਹਮਣੇ ਅੰਬੇ ਦੀ ਪਈ ਹੋਈ ਰੇਡ, ਚਾਰ ਜਾਫੀ ਤਿਆਰ ਨੇ। ਸ਼ੀਲੂ ਨਾਲ ਘੰਗ ਹੈ, ਨਾਲ ਕਹਿੰਦੇ ਚੱਕ ਰੇਸਰਾ ਜਿਹੜੇ ਮਿੱਠੂ ਦਾ ਚੇਲਾ ਲੱਗਿਆ ਹੋਇਆ। ਆਓ ਸਾਹਮਣੇ ਇਸ ਵੇਲੇ ਗੁਰਵਿੰਦਰ, ਕਾਂਗੇ ਵਾਲਾ ਗੁਰਵਿੰਦਰ, ਕਾਂਗੇ ਵਾਲਾ ਗੁਰਵਿੰਦਰ ਤੇ ਕਹਿੰਦੇ ਦੂਜੇ ਪਾਸੇ ਅੰਬਾ, ਕਾਂਗੇ ਵਾਲੇ ਤੇ ਮਾਣ ਕਰਦਾ ਸੇਵਾ ਰਾਣਾ। ਆਓ ਸਾਹਮਣੇ ਲੱਗਿਆ ਪਿਆ ਜ਼ੋਰ, ਆਓ ਲੱਗਿਆ ਪਿਆ ਜ਼ੋਰ ਮੇਰੇ ਮਿੱਤਰੋ। ਕਾਂਗੇ ਵਾਲਾ, ਕਾਂਗੇ ਵਾਲਾ, ਇਹ ਚੰਨਣ ਸਿੰਘ ਦਾ ਪੋਤਾ ਹੈ, ਇਹ ਸ਼ੇਰ ਸਿੰਘ ਦਾ ਪੁੱਤਰ ਹੈ।
ਆਓ
ਆਓ ਬਾ ਓਏ ਕਾਂਗੇ ਵਾਲਿਆ, ਬਾ ਓਏ ਕਾਂਗੇ ਵਾਲਿਆ, ਸਵਾਦ ਆ ਗਿਆ।
ਕਾਂਗੇ ਵਾਲਾ ਮੇਰੇ ਵੀਰੋ।
ਓ ਸਾਹਮਣੇ 5 ਲੱਖ ਦਾ ਫੈਸਲਾ।
5 5 5 5 5 5 ਲੱਖ,
5 ਲੱਖ ਦਾ ਫੈਸਲਾ, 5 ਲੱਖ ਦਾ ਫੈਸਲਾ, 5 ਲੱਖ ਦਾ। ਆਹ
ਲੱਖ,
ਲੱਖ।
5 ਲੱਖ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਹੈ।
ਉਹਨਾਂ ਦੀ ਟੀਮ ਅੱਜ ਫਸਟ ਰਹੀ ਹੈ। ਸੈਕੰਡ ਟੀਮ ਜਿਹੜੀ ਹੈ ਮੇਰੇ ਵੀਰੋ ਇਸ ਮੁਕਾਬਲੇ ਦੇ ਵਿੱਚੋਂ ਮਾਝਾ, ਬਾਬਾ ਦੀਪ ਸਿੰਘ ਕਬੱਡੀ ਕਲੱਬ ਮਾਝਾ।
ਭਾਈ ਗਰਾਊਂਡ ਕਲੀਅਰ ਕਰ ਦਿਓ ਯਾਰ।